ਲਓ ਵੀ, ਆਪਾਂ ਅੱਜ ਤੁਹਾਨੂੰ ਦਿਖਾਉਣੇ ਗਵਾਰੇ ਦੀਆਂ ਫਲੀਆਂ, ਪਿਓਰ ਫਲੀਆਂ। ਅਸਲ ਜਿਹੜਾ ਗਵਾਰਾ ਹੁੰਦਾ, ਜਿਹਨੂੰ ਪਿਓਰ ਗਵਾਰਾ ਕਹਿੰਦੇ ਆ, ਛੋਟੀ ਇੱਕ ਨਲੀ ਦਾ ਗਵਾਰਾ, ਇੱਕ ਨਲੀ ਦਾ ਹੁੰਦਾ।
ਦੇਸੀ ਫਲੀਆਂ।
ਦੇਸੀ ਫਲੀਆਂ ਕਹਿੰਦੇ ਆ। ਜਿਹੜਾ ਪਿੰਡਾਂ ਦੇ ਵਿੱਚ ਗਵਾਰਾ ਹੁੰਦਾ, ਇਹ ਆ। ਇਹ ਅੱਜ ਮੈਂ ਲੈ ਕੇ ਆਇਆ ਰਾਮਪੁਰੇ ਤੋਂ, 150 ਰੁਪਈਏ ਕਿੱਲੋ ਤੇ 250 ਤੱਕ ਇਹ ਮਿਲਦਾ। ਜਿਹੜਾ ਆਮ ਮੰਡੀਆਂ 'ਚੋਂ ਮਿਲਦੀ ਵੱਡੀ ਲੰਮੀ ਫਲੀ, ਉਹ ਨਹੀਂ ਹੁੰਦੀ, ਉਹ ਹਾਈਬ੍ਰਿਡ ਆ। ਜਿਹੜਾ ਅਸਲ ਗਵਾਰਾ ਇਹ ਆ। ਕਿੰਨਾ ਟਾਈਮ ਲੱਗਦਾ ਜੀ ਇਹਨੂੰ ਛਿੱਲਣ ਨੂੰ?
ਬਥੇਰਾ ਲੱਗ ਜਾਂਦਾ ਟਾਈਮ।
ਕਿੰਨਾ ਟਾਈਮ 'ਚ ਬਣਦੀਆਂ ਇਹ?
ਬਣ ਤਾਂ 2 ਮਿੰਟਾਂ ਜਾਣਗੀਆਂ, ਪਿਆਜ਼ਾਂ ਨਹੀਂ ਭੁੰਨੀਆਂ ਜਾਣੀਆਂ।
ਦੇਖੀਆਂ ਪਹਿਲਾਂ ਕਦੇ ਇਹ?
ਲੈ।
ਹੈਂ?
ਕਾਹਨੂੰ ਦੇਖੀਆਂ ਕਦੇ ਅਸੀਂ।
ਇਹ ਬਠਿੰਡੇ ਦੇ, ਤਾਂ ਕਰਕੇ ਇਹਨਾਂ ਨੂੰ ਪਤਾ। ਇਹ ਇੱਧਰ ਹੋਰ ਪਾਸੇ ਨਹੀਂ ਮਿਲਦੀਆਂ। ਇਹ ਕੀ ਇਹਨਾਂ ਦਾ ਪਛਾਣ ਕੀ ਹੁੰਦੀ ਹੈ, ਪਹਿਚਾਣ?
ਛੋਟੀ ਹੈ ਫਲੀ ਇਹ, ਛੋਟੀ ਹੁੰਦੀ ਹੈ ਉਹ ਫਲੀ, ਉਹ ਜੋ ਆਪਣੇ ਮਿਲ ਜਾਂਦੀਆਂ ਉਹ ਤਾਂ ਇੱਕ ਨਲੀ ਤਾਂ।
ਨਹੀਂ, ਮੈਂ ਇੱਥੋਂ ਨਹੀਂ ਮਿਲਦੀਆਂ ਗੀਆਂ।
ਇਹ ਨਹੀਂ ਮਿਲਦੀਆਂ, ਦੂਜੀਆਂ ਮਿਲਦੀਆਂ।
ਕਿਹੜੀਆਂ?
ਉਹ ਦੂਜੀਆਂ ਵੱਡੀਆਂ ਲੰਬੀਆਂ ਲੰਬੀਆਂ ਫਲੀਆਂ ਦੀਆਂ। ਗਵਾਰਾ ਹੀ ਆਂਹਦੇ ਉਹਨੂੰ ਵੀ, ਹੁਣ ਤਾਂ ਗਵਾਰੇ ਫਲੀ ਆਂਹਦੇ ਆ।
ਆ ਗਵਾਰੇ ਦੀ ਫਲੀ।
ਉਹ ਇੱਕ ਨਲੀਆ ਜਿਹਾ ਹੁੰਦਾ, ਇੱਕ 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 ਸਿੰਗਲ ਸਿੰਗਲ ਲਾ ਕੇ ਗੁੱਛਿਆਂ 'ਚ ਲੱਗਦੀ ਆ।
ਇਹ ਚ ਕਹਿੰਦੇ ਕੰਡੀ ਬੜੀ ਹੁੰਦੀ ਆ।
ਲੜਦੀ ਹੈ ਜੇ ਲੜਦੀ ਹੈ।
ਤੇ ਇਹਦੇ ਅੱਗੋਂ ਟੀਕੇ ਜਿਹੇ ਕਾਹਤੋਂ ਕੱਟ ਦਿੰਦੇ ਆ, ਜਿਹੜੇ ਆ ਕੱਟੀ ਜਾਂਦੇ ਤੁਸੀਂ?
ਕੈੜੇ ਹੁੰਦੇ ਆ।
ਨਹੀਂ ਨਹੀਂ, ਆ ਜਿਹੜੇ ਅੱਗੋਂ ਲਾਹੁਣੇ ਆ।
ਇਹ ਕੈੜੇ ਹੁੰਦੇ ਆ, ਤੋੜਿਆ ਹੁੰਦਾ ਇੱਧਰਲਾ ਪਾਸਾ।
ਹੈਂ।
ਆਹ ਕੈੜਾ ਜਿਹਾ ਹੁੰਦਾ।
ਅੱਛਾ, ਤੇ ਮੈਂ ਤਾਂ ਨਾ ਇਹਨੂੰ ਬੰਦਾ ਗਮਲਿਆਂ 'ਚ ਲਾ ਲਵੇ ਘਰੇ, ਚੱਲ ਲੱਗ ਸਕਦੀ ਹੈ ਕਿ ਨਹੀਂ? ਇਹਦੇ ਵਿੱਚ ਇੱਕ ਚੀਜ਼ ਹੋਰ ਪੈਂਦੀ ਹੁੰਦੀ ਆ, ਕੀ ਪੈਂਦਾ ਹੁੰਦਾ? ਉਹਦਾ ਨਾਮ ਦੱਸੋ। ਜਿਹਨੂੰ ਆਂਹਦੇ ਤੇਰਾ ਚਿੱਬੜ ਵਰਗਾ ਮੂੰਹ ਹਨਾ। ਹਾਂ, ਚਿੱਬੜ ਵੀ ਅੱਜ ਮੈਂ ਲੈ ਕੇ ਆਉਣੇ ਸੀ, ਚੇਤਾ ਭੁੱਲ ਗਿਆ। ਮੈਂ ਅੱਜ ਬੱਸ 'ਚ ਬੈਠਾ ਤੇ ਕਿਸੇ ਦੇ ਉੱਪਰ ਨਾ ਚਿੱਬੜ ਰੱਖੇ ਵੇ ਸੀਗੇ ਰੋਡਵੇਜ਼ 'ਚ। ਜਦੋਂ ਉਹ ਉਖਲੀ 'ਚ ਵੱਜੇ, ਟੋਏ 'ਚ, ਤੇ ਚਿੱਬੜ ਇੱਕ ਇੱਕ ਕਰਕੇ ਥੱਲੇ ਡਿੱਗੀ ਜਾਣ ਹਨਾ, ਤੇ ਉਹ ਹਨੇਰਾ ਕਰਕੇ ਪਤਾ ਨਹੀਂ ਲੱਗਦਾ ਸੀ। ਤੇ ਉਹ ਜਨਾਨੀ ਦੇ ਪੈਰਾਂ 'ਚ ਡਿੱਗਿਆ ਤੇ ਉਹ ਜਨਾਨੀਆਂ ਇੰਨੀਆਂ ਹੱਸੀਆਂ ਜਦੋਂ ਮੈਂ ਕਿਹਾ, "ਓਏ, ਤੇਰੇ ਚਿੱਬੜ ਡਿੱਗੀ ਜਾਂਦੇ ਆ।" ਤੇ ਉਹ ਜਨਾਨੀਆਂ ਪਤਾ ਨਹੀਂ ਸ਼ਹਿਰ ਦੀਆਂ, ਇੱਥੇ ਲੁਧਿਆਣੇ ਉਤਰੀਆਂ ਬੱਸ ਸਟੈਂਡ 'ਚ ਆਣ ਕੇ, ਤੇ ਉਹ ਬਹੁਤ ਹੱਸੀਆਂ। ਚਿੱਬੜ ਵੀ ਮਹਿੰਗੇ ਆ, ਚਿੱਬੜ ਕਿਹੜਾ ਸਸਤੇ ਆ। ਰਿੰਪੇ, ਚਿੱਬੜ ਕੀ ਰੇਟ ਆ?
ਆਪਾਂ ਉਹਦੇ 40 ਰੁਪਏ ਪਾਈਆ ਲਿਆਏ ਸੀ।
ਚਟਣੀ ਚਿੱਬੜਾਂ ਦੀ ਬਹੁਤ ਸਵਾਦ ਬਣਦੀ ਏ, ਇਹ 'ਚ ਕੱਟ ਕੇ ਪਾਉਂਦਾ ਸੀ ਚਿੱਬੜਾਂ ਦੇ। ਕਿਹਨੇ ਕਿਹਨੇ ਖਾਧੀਆਂ ਫਲੀਆਂ ਭਾਈ, ਹੈਂ?
40 ਰੁਪਏ ਪਾਈਆ।
ਅੱਛਾ।
ਉਹ ਵੀ ਆਪਾਂ ਫਲੀਆਂ ਦੀ ਆਪਣੇ ਉਧਰ ਪਾਉਂਦੇ ਹੀ ਪਾਉਂਦੇ ਨੇ ਫਲੀਆਂ ਦੀ ਸਬਜ਼ੀ 'ਚ।
ਮੈਨੂੰ ਤਾਂ ਲੱਗਦਾ ਥੋੜ੍ਹੀਆਂ ਜਿਹੀਆਂ ਬਣ ਜਾਣੀਆਂ ਇਹ, ਕਿੰਨੀਆਂ ਕੁ ਬਣਨਗੀਆਂ ਇਹਦੇ?
ਹਾਂ, ਭੂਰਾ ਬਣ ਜਾਂਦੀ ਇਹ ਤਾਂ, ਪਿਆਜ਼ਾਂ ਦੇ ਨਾਲ ਹੀ ਭੁੰਨ ਹੋ ਜਾਂਦੀ ਆ ਬਸ।
ਇਹ ਦੁਪਹਿਰ ਦਾ ਹੀ ਮਸਾਂ ਸਰਨਾ ਮੈਨੂੰ ਲੱਗਦਾ। ਇਹਦੇ ਵਿੱਚ ਤਾਂ ਦੇਸੀ ਘਿਓ ਜਾਂ ਮੱਖਣੀ ਹੋਵੇ ਫੇਰ ਆ। ਦੇਸੀ ਘਿਓ ਨਾਲ ਸਵਾਦ ਲੱਗਦੀਆਂ।
ਖਾਣ ਦਾ ਹੀ ਪਤਾ।
ਅੱਜ ਕੱਲ੍ਹ ਖਾਣ ਦਾ ਕਿਉਂ ਪਤਾ, ਤੇ ਸਾਨੂੰ ਪਤਾ ਹੀ ਆ, ਅਸੀਂ ਤੋੜ ਕੇ ਲਿਆਉਂਦੇ ਹੀ ਰਹੇ, ਬਹੁਤ ਤੋੜੀਆਂ ਇਹ।
ਆਪਣੀ ਦੁਕਾਨ ਤੇ ਲੱਗੇ ਹੁੰਦੇ ਸੀ।
ਹਾਂ।
ਮੈਂ ਵੀ ਤੋੜੀਆਂ ਉੱਥੋਂ ਜਦੋਂ ਹਾਂ, ਉਹਦੇ ਬੂਟੇ।
ਬਹੁਤ ਤੋੜ ਕੇ ਲਿਆਂਦੀਆਂ ਸੀ। ਨਰਮਿਆਂ 'ਚ ਬਹੁਤ ਲੱਗਦੀਆਂ ਸੀ।
ਇੰਨੇ ਬੂਟੇ ਭਰੇ ਹੋਏ ਉਹ।
ਅੱਛਾ।
ਮੈਂ ਥੋੜੇ ਕੁ ਦਿਨਾਂ ਬਾਅਦ
ਉਹ ਤਾਂ ਭੂਆ ਜੀ ਲੈ ਕੇ ਬੀਜੇ ਜਾਣ ਨਾ।
ਇਹ ਹੁੰਦੀਆਂ ਨਹੀਂ।
ਸੀ ਤੇ ਡੈਡੀ ਤੋਂ ਲੈ ਕੇ ਗਏ ਸੀ ਇੱਕ ਬੀਜਿਆ ਨਹੀਂ ਸੀ ਆਪਾਂ ਜਦੋਂ ਪਿਛਲੀ ਵਾਰੀ?
ਡੈਡੀ ਹੋਣਾਂ ਬੀਜਿਆ।
ਉਹ ਸਾਡਾ ਉਧਰਲੇ ਘਰ ਹੀ ਰਹਿ ਗਿਆ, ਉਹਨਾਂ ਨੇ ਦਿੱਤਾ ਹੀ ਨਹੀਂ ਮੁੜ ਕੇ, ਉਹਨੇ ਕੋਈ ਚੀਜ਼ ਨਹੀਂ ਸਾਨੂੰ ਚੱਕਣ ਦਿੱਤੀ ਮੁੜ ਕੇ।
ਬੀ ਦਿੱਤਾ, ਲਿਆਂਦਾ ਸੀਗਾ ਬਾਈ ਤੋਂ।
ਹੈ ਨਹੀਂ, ਹੈ ਨਹੀਂ।
ਨਾਲੇ ਇਹਦਾ ਬੀ ਆ ਜਿਹੜਾ ਇੱਕ ਵਾਰੀ ਹੀ ਹੁੰਦਾ, ਇੱਕ ਸਾਲ ਹੀ ਹੁੰਦਾ। ਜਿਵੇਂ ਇਹਦਾ ਹੁਣ ਆਪਾਂ ਬੀ ਰੱਖ ਲਿਆ ਫਲੀ ਦਾ, ਤੇ ਜੇ ਤਾਂ ਅਗਲੇ ਸਾਲ ਲਾ ਲਿਆ ਤਾਂ ਠੀਕ ਆ, ਤੇ ਜੇ ਵਿੱਚ ਸਾਲ ਟਾਈਮ ਪਾ ਲਿਆ ਵੀ ਚੱਲ ਅਗਲੇ ਸਾਲ ਲਾ ਦਿਆਂਗੇ, ਤੇ ਫੇਰ ਨਹੀਂ ਹੁੰਦਾ।
ਤੇ ਬਾਈ ਕੇ ਕਿੱਡੇ ਸੋਹਣੀਆਂ ਫਲੀਆਂ ਹੋਈਆਂ ਨਾ, ਹੁਣ ਗਾਂਹ ਨੂੰ ਲਾਉਣਗੇ ਬਾਈ ਹੋਣੀ ਮੈਨੂੰ ਲੱਗਦਾ।
ਹੁਣ ਵੀ ਤੋੜਨੇ ਆ ਉਹ ਸਾਰੇ, ਬੀਜੀਆਂ ਵੀ ਆ ਮੈਨੂੰ ਲੱਗਦਾ।
ਭਿੰਡੀਆਂ ਸੀਗੀਆਂ, ਭਿੰਡੀਆਂ ਦੇ
ਫਲੀਆਂ ਵੀ ਸੀ ਭੂਆ, ਚੌਲੇ ਵੀ ਸੀਗੇ।
ਚੌਲੇ ਫਲੀਆਂ ਸੀਗੀਆਂ।
ਬਣਦੀਆਂ ਕਾਹ ਚ ਆ ਇਹ? ਪਾਣੀ ਪਾ ਕੇ?
ਗਏ ਨਹੀਂ ਬਾਈ ਉਧਰਲੇ ਪਾਸੇ?
ਮੈਂ ਗਿਆ ਸੀ, ਲਸਣ ਹੀ ਲੱਗਾ ਕੱਲ੍ਹ।
ਲਸਣ ਲੱਗਾ ਹੋਇਆ।
ਬਣਦੀਆਂ ਕਿਵੇਂ ਆ ਫਲੀਆਂ ਇਹ?
ਜਿੱਦਾਂ ਉਦਾਂ ਸਬਜ਼ੀ ਬਣਦੀ ਆ।
ਉਦਾਂ ਕਿਵੇਂ? ਤੜਕਾ ਲਾ ਕੇ?
ਰਾਜਸਥਾਨੀ ਤਾਂ ਉਬਾਲ ਕੇ ਬਣਾਉਂਦੇ ਆ, ਉਬਾਲ ਕੇ ਤੜਕਾ।
ਉਬਾਲ ਕੇ ਕਿਵੇਂ ਬਣ, ਇੱਕ ਭਿੰਡੀਆਂ, ਦੁੱਧ ਵਾਲੀਆਂ ਭਿੰਡੀਆਂ ਕਿਵੇਂ ਬਣਾਉਂਦੇ ਹੁੰਦੇ?
ਉਬਾਲ ਲੈਂਦੇ ਆ ਇਹਨਾਂ ਨੂੰ ਐਂ ਉਬਾਲ ਕੇ।
ਹਾਂ।
ਪਿਆਜ਼ ਭੁੰਨ ਕੇ ਸਾਰਾ ਕੁਝ ਕਰਕੇ ਤੜਕਾ ਵਿੱਚ ਮਿਕਸ ਕਰ ਦਿੰਦੇ ਬਸ।
ਨਹੀਂ ਤੇ ਉਹ ਦੁੱਧ ਵਾਲੀਆਂ ਫਲੀਆਂ, ਉਹ ਭਿੰਡੀਆਂ, ਦੁੱਧ ਵਾਲੀਆਂ ਭਿੰਡੀ ਕਿਵੇਂ ਬਣਦੀ?
ਉਹ ਨਹੀਂ ਅਸੀਂ ਦੇਖੀ ਨਾ ਖਾਧੀ।
ਉਹ ਮੈਨੂੰ ਲੱਗਦਾ ਭੂਆ ਜਿਹੜੀ ਪੱਕੀ ਭਿੰਡੀ ਨਹੀਂ ਹੁੰਦੀ, ਉਹਦੇ
ਨਹੀਂ, ਉਦੋਂ ਆਂਹਦੇ ਤਾਂ ਸੀ ਜਦੋਂ ਆਪਾਂ ਗਏ ਸੀ ਕਈ।
ਗੋਪੇ ਬਾਈ ਕੇ ਨਹੀਂ?
ਹਾਂ, ਉਹ ਬਣਾਉਂਦੇ ਹੁੰਦੇ ਸੀਗੇ।
ਭਾਬੀ ਹੋਣੀਆਂ ਸਾਰੀਆਂ ਮਿਕਸ ਕਰ ਲੈਂਦੀਆਂ ਸਬਜ਼ੀਆਂ, ਬੀ ਬੂ ਕੱਢ ਕੇ, ਭਿੰਡੀਆਂ, ਘੀਆ ਤੋੜ ਲਿਆਉਣਾ ਇੱਕ, ਉਹ ਪਾ ਲੈਣਾ ਵਿੱਚ।
ਨਾ ਨਾ, ਮੈਂ ਉਦੋਂ ਗਏ ਨਹੀਂ ਸੀ ਆਪਾਂ ਪਿੱਛੇ ਜਿਹੇ, ਕਹਿੰਦੇ ਸੀ ਤੈਨੂੰ ਦੁੱਧ ਵਾਲੀਆਂ ਭਿੰਡੀਆਂ ਖਵਾਵਾਂਗੇ, ਕਹਿੰਦੇ ਬਹੁਤ ਸਵਾਦ ਬਣਦੀਆਂ।
ਬੀਜ ਵਾਲੀਆਂ ਸੀ, ਬੀਜ।
ਉਦੋਂ ਬਾਈ ਆਂਹਦਾ ਸੀ ਜਦੋਂ।
ਬੀ ਕੱਢੇ ਹੋਏ ਸੀਗੇ ਵਿੱਚੋਂ।
ਮੈਂ ਨਹੀਂ ਖਾ, ਦੁੱਧ ਵਾਲਾ ਘੀਆ ਤਾਂ ਸੁਣਿਆ ਸੀਗਾ ਤੇ ਫਲੀਆਂ ਮੈਂ ਭਿੰਡੀਆਂ ਪਹਿਲੀ ਵਾਰੀ ਸੁਣੀਆਂ।
ਅਸੀਂ ਤਾਂ ਸਾਰੇ ਦੁੱਧ ਪਾ ਲਈਦਾ।
ਤੁਹਾਡੇ ਤਾਂ ਬਠਿੰਡੇ ਵਾਲੇ ਕੀ ਆ, ਹਰ ਸਬਜ਼ੀ 'ਚ ਦੁੱਧ ਠੋਕ ਦਿੰਦੇ ਆ।
ਗਾਜਰਾਂ 'ਚ ਵੀ ਦੁੱਧ।
ਮੀਟ 'ਚ, ਇਹ ਤਾਂ ਮੀਟ 'ਚ ਵੀ ਦੁੱਧ, ਪਿਆਜ਼ਾਂ 'ਚ ਵੀ ਦੁੱਧ, ਗਾਜਰਾਂ 'ਚ ਵੀ ਦੁੱਧ, ਘੀਏ 'ਚ ਵੀ ਦੁੱਧ, ਹਨਾ? ਕਰੇਲੇ ਬਣਾਓ, ਉਹ 'ਚ ਵੀ ਦੁੱਧ।
ਉਹ ਹੈਂ? ਛੋਟਿਆਂ 'ਚ ਪਾਈ ਦਾ ਮਾੜਾ ਛਿੱਟਾ ਜਿਹਾ।
ਜੇ ਟੀਂਡੇ ਬਣਾਓ, ਉਹ 'ਚ ਵੀ ਦੁੱਧ, ਚੱਪਣ ਕੱਦੂਆਂ 'ਚ ਵੀ ਦੁੱਧ।
ਛੋਟੇ ਕਰੇਲੇ ਮਿੱਠੇ, ਫਿਰ ਕੌੜੇ ਨਹੀਂ ਬਣਦੇ। ਪਾਪਾ ਬਣਾਉਂਦਾ ਮੇਰੇ ਡੈਡੀ।
ਹਰ ਇੱਕ ਚੀਜ਼ 'ਚ ਦੁੱਧ ਹੀ ਦੁੱਧ, ਦੁੱਧ ਹੀ ਦੁੱਧ, ਇਹ ਕੀ ਹਿਸਾਬ ਕਿਤਾਬ ਹੋਇਆ?
ਮੈਂ ਕਰੇਲੇ ਬਣਾਉਣੇ ਨਾ, ਤੇ ਉੱਤੇ ਐਂ ਦੁੱਧ ਦਾ ਛਿੱਟਾ ਮਾਰੀ ਜਾਣਾ।
ਫਿਰ ਉਹਦੇ ਨਾਲ ਕੌੜੇ ਨਹੀਂ ਬਣਦੇ?
ਕੜੱਤਣ ਮਾਰ।
ਛੋਟੇ ਕਰੇਲੇ ਹੁੰਦੇ ਜੀ, ਝਾੜ ਕਰੇਲੇ ਕਹਿੰਦੇ ਆਪਾਂ, ਉਹੀ ਹੁੰਦੇ ਆ।
ਤਾਂ ਪਹਿਲੀ ਵਾਰ ਪਤਾ ਲੱਗਿਆ।
ਝਾੜ ਕਰੇਲੇ ਆਂਹਦੇ ਉਹਨੂੰ।
ਹਾਂ, ਨਿੱਕੇ ਨਿੱਕੇ ਜਿਹੇ ਹੁੰਦੇ। ਉਹ ਵੀ ਨਹੀਂ ਮਿਲਦੇ ਆਪਣੇ ਇੱਧਰ, ਹਨਾ?
ਇੱਥੇ ਉਧਰ ਹੀ ਆਪਣੇ।
ਨਾ, ਮਿਲਦੇ ਤਾਂ ਕਿਉਂ ਨਹੀਂ ਹੈਗੇ?
ਇੱਥੇ ਨਹੀਂ ਮਿਲਦੇ।
ਮਿਲਦੇ ਕਿਉਂ ਨਹੀਂ? ਜਿੰਨੇ ਮਰਜ਼ੀ ਲੈ ਲਾ।
ਲੈ ਕਿੱਥੋਂ ਮਿਲਦੇ ਆ, ਲਿਆਏ ਨਹੀਂ ਫਿਰ।
ਤੇ ਮੰਡੀ ਚੋਂ।
ਉਹ ਤਾਂ ਦੂਜੇ ਆ ਜਿਹੜੇ ਕੰਡੇ ਲੱਗੇ ਨੇ ਉੱਤੇ ਉਹਨਾਂ ਦੇ।
ਉਹ ਨਹੀਂ, ਜਿਹੜੇ ਨਿੱਕੇ ਨਿੱਕੇ ਹੁੰਦੇ।
ਮਿਲ ਜਾਂਦੇ ਆ।
ਦੇਸੀ ਕਰੇਲੇ ਨਹੀਂ ਮਿਲਦੇ।
ਮਹਿੰਗੇ ਮਿਲਦੇ ਆ ਯਾਰ।
ਕਾਕੜੇ ਵਾਕੜੇ ਕਹਿੰਦੇ
90 ਰੁਪਈਏ ਪਾਈਆ ਮਿਲਦੇ ਆ ਉਹ ਕਰੇਲੇ ਜਿਹੜੇ ਆ, ਛੋਟੇ ਝਾੜ ਕਰੇਲੇ ਆ ਜਿਹੜੇ।
ਇੱਥੇ ਨਹੀਂ ਹੈਗੇ, ਮੈਨੂੰ ਨਹੀਂ ਲੱਗਦਾ।
ਬਠਿੰਡੇ ਛਾਉਣੀ 'ਚ ਤਾਂ ਬਹੁਤ ਆ, ਭਾਵੇਂ ਦੀ ਬੋਰੀ ਭਰ ਲਿਆ ਉੱਥੋਂ ਤਾਂ।
ਛਾਉਣੀ ਜੋ ਪੁਲਿਸ ਫੌਜੀ
ਜਾਣ ਨਹੀਂ ਦਿੰਦੇ ਉਹਨਾਂ ਨੇ।
ਹੈਂ?
ਹੈਂ? ਬੰਦ ਕੀਤੀ ਹੋਈ ਉੱਧਰ।
ਉਹਦਾ ਸਾਲੇ ਚ ਜੱਗੀਆਂ ਦੀ ਜਿਹੜੀ ਛਾਉਣੀ ਦੇ ਨਾਲ ਨਾਲ ਤਾਰ ਲੱਗ ਗਈ ਨਾ।
ਪਹਿਲਾਂ ਆਏਂ ਸੀ ਨਾ, ਪਹਿਲਾਂ ਉਰੇ ਕੱਚਾ ਰਾਹ ਸੀ ਖੇਤਾਂ ਵਾਲਾ। ਉਦੋਂ ਫਿਰ ਕੱਚੇ ਰਾਹ 'ਚ ਤਾਂ ਆਏਂ ਵੇਲਾ।
ਹੁਣ ਤਾਂ ਉੱਥੇ ਵਿੱਚ
ਇੱਕ ਤਾਂ ਉਰੇ ਹਨਾ, ਖਾਲੇ ਜਿਹੇ ਕੋਲੇ ਹੁੰਦੀ ਸੀ ਨਾ ਰਿੰਪੇ, ਉਰਲੇ ਪਾਸੇ।
ਉਰਲੇ ਪਾਸੇ ਲੰਘਦੇ ਸੀ।
ਉਹ ਕਿਹਨਾਂ ਦਾ ਸੀ ਖੇਤ ਉਹ? ਕੀ ਬਾਈ ਵੀਰ ਸਿਉਂ ਕੇ ਬਾਬੇ ਕੇ, ਹਾਂ।
ਵੀਰ ਸਿਉਂ ਕਾ?
ਹੁਣ ਤਾਂ ਕਹਿੰਦੇ ਉੱਥੇ ਉਹਨੇ ਤਾਰ ਲਾਤੀ ਫੌਜੀਆਂ ਨੇ, ਕਹਿੰਦੇ ਜਿਹੜਾ ਜਾਊਗਾ ਗੋਲੀ ਮਾਰ ਦੇਣਾ, ਵੱਡਾ ਦੇਖਣ ਨਾ ਛੋਟਾ ਦੇਖਣ।
ਫਿਰ ਆਏਂ ਹੁਣ ਉਹਨਾਂ ਦੇ ਉੱਥੇ ਉਹ ਹੋ ਗਿਆ ਨਾ, ਜ਼ਿਆਦੇ ਉਹ ਤਰੱਕੀ ਕਰ ਗਏ ਅੰਦਰ।
ਹਾਂ, ਉਹਨਾਂ ਨੇ ਮੈਨੂੰ ਲੱਗਦਾ ਕੰਧ ਕੁੰਧ ਤਾਰ ਤੂਰ ਵੀ ਲਾਤੀ।
ਬਣਾਈ ਜਾਂਦੇ ਵਿੱਚ, ਟ੍ਰੇਨਿੰਗ ਵਗੈਰਾ ਕਰਦੇ ਆ ਅਗਲੇ ਹੁਣ ਮੁੜ ਕੇ।
ਅੱਗੇ ਸਵੇਰੇ ਸਵੇਰੇ ਲੋਕ ਉੱਧਰ ਨੂੰ ਜਾਂਦੇ ਹੁੰਦੇ ਸੀ, ਡੱਬਾ ਚੱਕ ਕੇ ਤੁਰ ਪੈਂਦੇ ਸੀ। ਬੋਤਲਾਂ ਚੱਕ ਕੇ, ਡੱਬਾ ਚੱਕ ਕੇ ਛਾਉਣੀ ਨੂੰ ਤੁਰ ਪੈਂਦੇ, ਉਹ ਲੰਮੀ ਵਾਟ ਗੱਲਾਂ ਕਰਦੇ ਨੇ, ਉਹ ਛਾਉਣੀ ਅੱਧ 'ਚ ਛਾਉਣੀ ਤੇ ਚਲੇ ਜਾਂਦੇ ਸੀ।
ਟਾਈਮ ਹੀ ਬੰਨ੍ਹੇ ਹੋਏ ਸੀ ਲੋਕਾਂ ਨੇ ਨਾ।
ਹੈਂ?
ਉਦੋਂ ਟਾਈਮ ਹੀ ਬੰਨ੍ਹੇ ਹੋਏ ਸੀ ਸੈਰ ਦੇ, ਜਿਵੇਂ ਸੈਰ ਨੂੰ ਨਹੀਂ ਜਾਂਦੇ ਹੁੰਦੇ।
ਨੇ ਰਾਤ ਨੂੰ ਤੇ ਉੱਧਰ ਸਵੇਰੇ। ਹੈਂ, ਉਹ ਪਰੇ ਜਾ ਕੇ ਇੱਕ ਮੋਟਰ ਜਿਹੀ ਹੁੰਦੀ ਸੀਗੀ ਉਹਨਾਂ ਦੇ ਉੱਥੇ, ਉਹਦੇ ਕੋਲੇ ਨਾ ਇੱਕ ਦਰਖਤ ਜਿਹਾ ਪਿਆ ਹੁੰਦਾ ਸੀ ਲੰਮਾ ਜਿਹਾ। ਜਦੋਂ ਮੇਰਾ ਵਿਆਹ ਹੋਇਆ ਹੋਇਆ ਸੀਗਾ, ਕਿਤੇ ਮੈਨੂੰ ਮੰਗਾ ਲੈ ਕੇ ਤੁਰ ਪੈਂਦਾ ਸੀ, ਕਿਤੇ ਭਿੰਦਾ ਲੈ ਕੇ ਤੁਰ ਪੈਂਦਾ ਸੀ। ਉਹ ਉਦੋਂ ਹੋਰ ਜਦੋਂ ਮੈਂ ਫਿਰ ਜਬਨ ਆ ਜਾਂਦਾ ਸੀ ਸ਼ਾਮ ਨੂੰ, ਫਿਰ ਜਬਨ ਲੈ ਕੇ ਤੁਰ ਪੈਂਦਾ ਸੀ। ਇੱਕ ਉਹ ਹੁੰਦਾ ਸੀ ਕਾਕਾ ਵਿਚਾਰਾ ਜਿਹੜਾ ਮਰ ਗਿਆ ਸੀ, ਫਿਰ ਉਹ ਆ ਜਾਂਦਾ ਸੀ ਉਹਦੇ ਨਾਲ। ਮੈਂ ਦਿਹਾੜੀ ਚਾਰ ਗੇੜੇ ਲੱਗ ਜਾਂਦੇ ਸੀ ਉੱਧਰ ਨੂੰ ਹੀ।
ਵਧੀਆ ਸੈਰ ਹੋ ਜਾਂਦੀ।
ਨਾਲ ਖੇਤ ਨਹੀਂ ਸੀ ਰਹਿੰਦੇ ਉਹਨਾਂ ਦੇ ਕਿਹੜਾ?
ਭੂਆ ਜੀ, ਉਦੋਂ ਕਿਸੇ ਨੂੰ ਬਿਮਾਰੀ ਵੀ ਹੈ ਹੁੰਦੀ ਨਹੀਂ ਸੀਗੀ।
ਚਾਚੇ ਕਾ ਉਹਨਾਂ ਦਾ ਖੇਤ ਹੁੰਦਾ ਸੀ।
ਤੇ ਆਉਂਦਿਆਂ ਨੇ ਚਿੱਬੜ ਇਕੱਠੇ ਕਰ ਲਿਆਉਣੇ। ਉਹ ਪਰਲੇ ਪਾਸੇ ਜਿਹੜੀ ਉਹ ਖਾਲੀ ਜਿਹੀ ਪਈ ਜਗ੍ਹਾ, ਉੱਥੇ ਚਿੱਬੜ ਬਹੁਤ ਹੁੰਦੇ ਸੀ। ਹੁੰਦੇ ਵੀ ਲਾਲ ਖੱਖੜੀਆਂ ਵਰਗੇ।
ਜਿਹੜੇ ਉਹ ਨਹੀਂ ਹੁੰਦੇ ਸੀ ਬੇਰ ਦੇ ਛੋਟੇ ਛੋਟੇ ਨਾ।
ਮਲਿਆਂ ਦੇ ਬੇਰ।
ਹਾਂ, ਉਹ ਬੜੇ ਟੇਸਟੀ ਲੱਗਦੇ।
ਹਾਂ।
ਬਾਹਲੇ ਸੀ ਆਪਣੇ ਛਾਉਣੀ ਤੋਂ ਤਾਂ ਨਿੱਕੇ ਨਿੱਕੀਆਂ ਬੇਰੀਆਂ ਵਾਧੂ ਸੀਗੀਆਂ, ਉਹਨਾਂ ਤਾਂ ਹੀ ਆ ਜਾਂਦੇ ਸੀ ਉਹ ਤਾਂ।
ਹੁਣ ਉਹ ਦੇਖੇ ਨਹੀਂ ਹੈਗੇ ਕਦੇ।
ਹੁਣ ਆਪਾਂ ਕਦੇ ਉੱਧਰ ਨੂੰ ਗਈਆਂ ਹੀ ਨਹੀਂ ਆਂਦੇ।
ਚਲੋ ਬਣਾਓ ਫਲੀਆਂ, ਫਿਰ ਬਣਾ ਕੇ ਰੋਟੀ ਖਾ ਕੇ ਚੱਲੀਏ ਆਪਾਂ ਵੀ।
ਜੇ ਹੁਣ ਕਿਤੇ ਗਏ ਨਾ, ਆਪਾਂ ਉੱਧਰ ਗੇੜਾ ਕੱਢ ਕੇ ਆਵਾਂਗੇ।
ਛਾਉਣੀ 'ਚ?
ਉੱਧਰ ਉਹਨਾਂ ਦੇ ਹੈਗੇ ਆ।
ਉੱਥੋਂ ਤੱਕ ਤੁਰਿਆ ਜਾਂਦਾ ਹੁਣ?
ਨਹੀਂ।
ਹਾਂ ਵੀ ਦੋਸਤੋ, ਕਿਹਨੇ ਕਿਹਨੇ ਖਾਧੀਆਂ ਫਲੀਆਂ ਤੇ ਕਿਹਨੇ ਕਿਹਨੇ ਇਹਦੇ ਬਾਰੇ ਪਤਾ ਦੇਸੀ ਕੇ ਅਸਲੀ ਕੇ ਕਿਹੜੀਆਂ, ਦੱਸਿਓ ਕਮੈਂਟ ਕਰਕੇ। ਹੈਂ?
ਪਿੰਡਾਂ ਵਾਲਿਆਂ ਨੂੰ ਤਾਂ ਪਤਾ ਹੀ ਹੁੰਦਾ।
ਪਿੰਡਾਂ ਵਾਲੇ ਵੀ ਸ਼ਹਿਰੀ ਬਣ ਗਏ ਹੁਣ ਤਾਂ। ਚਲੋ।